ਤੁਸੀਂ ਇਸ ਸੰਘਰਸ਼ ਦਾ ਉਚੇਚੇ ਤੌਰ ਤੇ ਹਿੱਸਾ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਸਰਕਾਰ ਦਾ ਰਵੱਈਆ ਕੀ ਹੈਗਾ ਇੱਥੇ?
ਮੈਨੂੰ 15 ਸਾਲ ਹੋ ਗਏ ਸੰਘਰਸ਼ ਕਰਦੇ ਨੂੰ।
ਜੀ ਜੀ
ਇਹੋ ਹੀ ਆ ਸਰਕਾਰ ਦੇ ਗਾੜੀ ਰੋਣੇ ਉਹ ਸਾਡੀਆਂ ਐਮਐਸਸੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਕਾਨੂੰਨ ਪਾਸ ਕਰੋ, ਜਿਹੜਾ ਗਰੀਬ ਦਾ ਚੁੱਲ੍ਹਾ ਵੀ ਚੱਲਦਾ ਰਹੇ, ਅਮੀਰ ਦਾ ਵੀ ਚੱਲਦਾ ਰਹੇ। ਠੀਕ ਆ ਕਿ ਨਹੀਂ? ਪਰ ਇਹ ਅੱਜ ਸਰਕਾਰਾਂ ਆਪਦੇ ਵਾਅਦਿਆਂ ਤੋਂ ਭੱਜੀਆਂ। ਥੋੜੇ ਦਿਨ ਉਦੋਂ ਬਿਆਨ ਦਿੱਤੇ ਸੀ ਨਾ ਹਰਿਆਣੇ ਵਾਲੇ ਖੇਤੀ ਮੰਤਰੀ ਨੇ ਵੀ ਅਸੀਂ ਤੁਹਾਨੂੰ ਹਾਈ ਕੋਰਟ ਦੇ ਮੁਤਾਬਕ ਪੈਦਲ ਜਾਓ। ਅੱਜ ਵੇਖੋ ਆ ਕੀ ਹਾਲ ਹੋਣ ਡਿਆ।
ਮੈਂ ਤਾਂ ਇਹ ਵੀ ਦੇਖਿਆ ਸੀਗਾ, ਕਹਿੰਦੇ ਸੀਗੇ ਕਿ ਤੁਸੀਂ ਟਰੈਕਟਰ ਟਰਾਲੀਆਂ 'ਚ ਹਥਿਆਰ ਲੈ ਕੇ ਜਾਂਦੇ ਆ, ਤੁਹਾਡੇ ਤੋਂ ਹਥਿਆਰ ਹੈਗੇ।
ਅੱਜ ਤੇ ਨਹੀਂ ਕੋਲੇ, ਅੱਜ ਤੇ ਨਹੀਂ ਸਾਡੇ ਕੋਲੇ, ਅੱਜ ਤੇ ਨਹੀਂ ਸਾਡੇ ਕੋਲ, ਅੱਜ ਗਵਰਨਮੈਂਟ ਅੰਨੀ ਆ।
ਅੱਜ ਤਾਂ ਤੁਸੀਂ
ਅੱਜ ਵੇਖਿਆ, ਅੱਜ ਤੇ ਪੈਦਲ ਆ ਨਾ, ਅੱਜ ਸਾਡੇ ਕੋਲੇ ਕੁਝ ਨਹੀਂ ਨਾ। ਅੱਜ ਕਿਉਂ ਨਹੀਂ ਜਾਣ ਦੇਣ ਡਈ?
ਬਾਬਾ ਜੀ, ਮੈਂ ਦੇਖ ਰਿਹਾ ਤੁਹਾਡੀ ਲੱਤ ਵੀ ਨਹੀਂ ਹੈਗੀ, ਫਿਰ ਵੀ ਤੁਸੀਂ ਇਸ ਸੰਘਰਸ਼ ਦਾ ਹਿੱਸਾ ਬਣ ਰਹੇ।
ਇਸ ਗੱਲ ਦਾ ਜਵਾਬ ਦੇਵੇ ਵੀ ਕਿਉਂ ਨਹੀਂ ਜਾਣ ਦੇਣ ਡਈ ਅੱਜ? ਅੱਜ ਹਾਈ ਕੋਰਟ, ਸੁਪਰੀਮ ਕੋਰਟ ਕਿੱਥੇ ਆ? ਉਹ ਪੁੱਛੇ ਇਹਨਾਂ ਨੂੰ।
ਇਹ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਵੀ ਤੁਹਾਨੂੰ ਪਰਮਿਸ਼ਨ ਨਹੀਂ ਹੈਗੀ ਦਿੱਲੀ ਜਾਣ ਦੀ, ਤੁਸੀਂ ਪਰਮਿਸ਼ਨ ਨਹੀਂ ਲਈ ਹੈਗੀ।
ਕੀ ਤੋਂ ਪਰਮਿਸ਼ਨ ਲੈਣੀ ਯਾਰ? ਉਹ ਦੱਸੋ ਨਾ, ਪਰਮਿਸ਼ਨ ਕਿੱਥੋਂ ਲੈਣੀ? ਹਾਈ ਕੋਰਟ ਨੇ ਪਰਮਿਸ਼ਨ ਦਿੱਤੀ ਵੀ ਪੈਦਲ ਜਾਓ। ਇਹਨਾਂ ਹਾਈ ਕੋਰਟ ਨੂੰ ਲਾਤਾ, ਫਿਰ ਸੁਪਰੀਮ ਕੋਰਟ ਨੂੰ ਵੀ ਲਾਤਾ। ਕਿੱਥੋਂ ਪਰਮਿਸ਼ਨ ਲਈਏ? ਇਹ ਸਾਡੇ ਚੁਣੇ, ਅਸੀਂ ਇਹਨਾਂ ਦੇ ਲਈਏ।
ਇਹ ਸਰਕਾਰਾਂ ਅਸੀਂ ਚੁਣਦੇ ਆ, ਹਰਿਆਣੇ ਦੀ ਵੀ ਸਰਕਾਰ ਲੋਕਾਂ ਨੇ ਚੁਣੀ ਹੈ।
ਇਹ ਦੱਸ ਲੈਣ। ਅਸੀਂ ਪਰਮਿਸ਼ਨ ਲਈਏ ਇਹਨਾਂ ਤੋਂ? ਅਸੀਂ ਸਰਕਾਰਾਂ ਚੁਣ ਕੇ ਘਲਾਉਂਦੇ ਆ ਤੇ ਅਸੀਂ ਇਹਨਾਂ ਪਰਮਿਸ਼ਨ ਲਈ ਅੱਜ ਤੇ ਭਲਕ ਕੀ ਆ ਬਰੂਆਂ ਦੇ ਆਉਣਾ। ਆ ਜਾਣ, ਇਲੈਕਸ਼ਨ ਆਏ ਆ, ਫਿਰ ਵੇਖਾਂਗੇ ਪਰਮਿਸ਼ਨ ਕਿੱਥੋਂ ਲੈਂਦੇ।
ਇਹ ਸੈਂਟਰ ਦੇ ਵਿੱਚ ਸਰਕਾਰ ਦੁਬਾਰਾ ਬਣ ਗਈ, ਲੱਗਦਾ ਉਸੇ ਗੱਲ ਦਾ ਜ਼ੋਰ ਦਿਖਾ ਰਹੀ ਹੈ ਸਰਕਾਰ ਇਸ ਵੇਲੇ।
ਬਿਲਕੁਲ ਹੋ ਸਕਦਾ। ਹੇਰਾ ਫੇਰੀਆਂ ਨਾ ਆਈਆਂ, ਆਮ ਆਮ ਚੀਜ਼ ਨਾਲ ਨਹੀਂ ਬਣਦੀ ਸਰਕਾਰ। ਹੇਰਾ ਫੇਰੀਆਂ ਜੋ ਮਰਜ਼ੀ ਕਰ ਲੋ।
ਮਸ਼ੀਨਾਂ ਦੇ ਉੱਪਰ ਡਾਊਟ ਹੈਗਾ।
ਬਸ ਬਸ।
ਤਾਂ ਇਸ ਵਕਤ ਤੁਸੀਂ ਤਸਵੀਰਾਂ ਦੇਖੋ, ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪ੍ਰਸ਼ਾਸਨ ਸਾਫ਼ ਤੌਰ ਤੇ ਇਹੀ ਜ਼ਿਕਰ ਕਰ ਰਿਹਾ ਹੈਗਾ ਕਿ ਤੁਹਾਨੂੰ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਇੱਥੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਇੱਥੇ ਖੜਾ ਹੋ ਕੇ ਇੱਕ ਵਾਰ ਤਸਵੀਰਾਂ ਦਿਖਾਵੇ। ਉਹ ਉੱਥੇ ਜਾਲੀਆਂ ਦੇ ਨੇੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਤੁਸੀਂ ਇਸ ਸੰਘਰਸ਼ ਦਾ ਉਚੇਚੇ ਤੌਰ ਤੇ ਹਿੱਸਾ ਬਣਨ ਦੀ ਕੋਸ਼ਿਸ਼ ਕਰ ਰਹੇ ਹੋ, ਸਰਕਾਰ ਦਾ ਰਵੱਈਆ ਕੀ ਹੈਗਾ ਇੱਥੇ?
ਮੈਨੂੰ 15 ਸਾਲ ਹੋ ਗਏ ਸੰਘਰਸ਼ ਕਰਦੇ ਨੂੰ।
ਜੀ ਜੀ
ਇਹੋ ਹੀ ਆ ਸਰਕਾਰ ਦੇ ਗਾੜੀ ਰੋਣੇ ਉਹ ਸਾਡੀਆਂ ਐਮਐਸਸੀਆਂ ਜਿਹੜੀਆਂ ਹੈਗੀਆਂ, ਉਹਨਾਂ ਦਾ ਕਾਨੂੰਨ ਪਾਸ ਕਰੋ, ਜਿਹੜਾ ਗਰੀਬ ਦਾ ਚੁੱਲ੍ਹਾ ਵੀ ਚੱਲਦਾ ਰਹੇ, ਅਮੀਰ ਦਾ ਵੀ ਚੱਲਦਾ ਰਹੇ। ਠੀਕ ਆ ਕਿ ਨਹੀਂ? ਪਰ ਇਹ ਅੱਜ ਸਰਕਾਰਾਂ ਆਪਦੇ ਵਾਅਦਿਆਂ ਤੋਂ ਭੱਜੀਆਂ। ਥੋੜੇ ਦਿਨ ਉਦੋਂ ਬਿਆਨ ਦਿੱਤੇ ਸੀ ਨਾ ਹਰਿਆਣੇ ਵਾਲੇ ਖੇਤੀ ਮੰਤਰੀ ਨੇ ਵੀ ਅਸੀਂ ਤੁਹਾਨੂੰ ਹਾਈ ਕੋਰਟ ਦੇ ਮੁਤਾਬਕ ਪੈਦਲ ਜਾਓ। ਅੱਜ ਵੇਖੋ ਆ ਕੀ ਹਾਲ ਹੋਣ ਡਿਆ।
ਮੈਂ ਤਾਂ ਇਹ ਵੀ ਦੇਖਿਆ ਸੀਗਾ, ਕਹਿੰਦੇ ਸੀਗੇ ਕਿ ਤੁਸੀਂ ਟਰੈਕਟਰ ਟਰਾਲੀਆਂ 'ਚ ਹਥਿਆਰ ਲੈ ਕੇ ਜਾਂਦੇ ਆ, ਤੁਹਾਡੇ ਤੋਂ ਹਥਿਆਰ ਹੈਗੇ।
ਅੱਜ ਤੇ ਨਹੀਂ ਕੋਲੇ, ਅੱਜ ਤੇ ਨਹੀਂ ਸਾਡੇ ਕੋਲੇ, ਅੱਜ ਤੇ ਨਹੀਂ ਸਾਡੇ ਕੋਲ, ਅੱਜ ਗਵਰਨਮੈਂਟ ਅੰਨੀ ਆ।
ਅੱਜ ਤਾਂ ਤੁਸੀਂ
ਅੱਜ ਵੇਖਿਆ, ਅੱਜ ਤੇ ਪੈਦਲ ਆ ਨਾ, ਅੱਜ ਸਾਡੇ ਕੋਲੇ ਕੁਝ ਨਹੀਂ ਨਾ। ਅੱਜ ਕਿਉਂ ਨਹੀਂ ਜਾਣ ਦੇਣ ਡਈ?
ਬਾਬਾ ਜੀ, ਮੈਂ ਦੇਖ ਰਿਹਾ ਤੁਹਾਡੀ ਲੱਤ ਵੀ ਨਹੀਂ ਹੈਗੀ, ਫਿਰ ਵੀ ਤੁਸੀਂ ਇਸ ਸੰਘਰਸ਼ ਦਾ ਹਿੱਸਾ ਬਣ ਰਹੇ।
ਇਸ ਗੱਲ ਦਾ ਜਵਾਬ ਦੇਵੇ ਵੀ ਕਿਉਂ ਨਹੀਂ ਜਾਣ ਦੇਣ ਡਈ ਅੱਜ? ਅੱਜ ਹਾਈ ਕੋਰਟ, ਸੁਪਰੀਮ ਕੋਰਟ ਕਿੱਥੇ ਆ? ਉਹ ਪੁੱਛੇ ਇਹਨਾਂ ਨੂੰ।
ਇਹ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਵੀ ਤੁਹਾਨੂੰ ਪਰਮਿਸ਼ਨ ਨਹੀਂ ਹੈਗੀ ਦਿੱਲੀ ਜਾਣ ਦੀ, ਤੁਸੀਂ ਪਰਮਿਸ਼ਨ ਨਹੀਂ ਲਈ ਹੈਗੀ।
ਕੀ ਤੋਂ ਪਰਮਿਸ਼ਨ ਲੈਣੀ ਯਾਰ? ਉਹ ਦੱਸੋ ਨਾ, ਪਰਮਿਸ਼ਨ ਕਿੱਥੋਂ ਲੈਣੀ?
ਹਾਈ ਕੋਰਟ ਨੇ ਪਰਮਿਸ਼ਨ ਦਿੱਤੀ ਵੀ ਪੈਦਲ ਜਾਓ। ਇਹਨਾਂ ਹਾਈ ਕੋਰਟ ਨੂੰ ਲਾਤਾ, ਫਿਰ ਸੁਪਰੀਮ ਕੋਰਟ ਨੂੰ ਵੀ ਲਾਤਾ। ਕਿਤੋਂ ਪਰਮਿਸ਼ਨ ਲਈਏ? ਇਹ ਸਾਡੇ ਚੁਣੇ, ਅਸੀਂ ਇਹਨਾਂ ਦੇ ਲਈਏ?
ਸਰਕਾਰਾਂ ਅਸੀਂ ਚੁਣਦੇ ਆ, ਹਰਿਆਣੇ ਦੀ ਵੀ ਸਰਕਾਰ ਲੋਕਾਂ ਨੇ ਚੁਣੀ ਹੈ।
ਇਹਨਾਂ ਤੋਂ ਅਸੀਂ ਸਰਕਾਰਾਂ ਚੁਣ ਕੇ ਘਲਾਉਂਦੇ ਆ ਤੇ ਅਸੀਂ ਇਹਨਾਂ ਪਰਮਿਸ਼ਨ ਲਈ ਅੱਜ ਤੇ ਭਲਕ ਕੀ ਬਰੂਆਂ ਦੇ ਆਉਣਾ। ਆ ਜਾਣ, ਇਲੈਕਸ਼ਨ ਆਏ ਆ, ਫਿਰ ਵੇਖਾਂਗੇ ਪਰਮਿਸ਼ਨ ਕਿੱਥੋਂ ਲੈਂਦੇ।
ਸੈਂਟਰ ਦੇ ਵਿੱਚ ਸਰਕਾਰ ਦੁਬਾਰਾ ਬਣ ਗਈ, ਲੱਗਦਾ ਉਸੇ ਗੱਲ ਦਾ ਜ਼ੋਰ ਦਿਖਾ ਰਹੀ ਹੈ ਸਰਕਾਰ ਇਸ ਵੇਲੇ?
ਬਿਲਕੁਲ ਹੋ ਸਕਦਾ। ਹੇਰਾ ਫੇਰੀਆਂ ਨਾ ਆਈਆਂ, ਆਮ ਆਮ ਚੀਜ਼ ਨਾਲ ਨਹੀਂ ਬਣਦੀ ਸਰਕਾਰ। ਹੇਰਾ ਫੇਰੀਆਂ ਜੋ ਮਰਜ਼ੀ ਕਰ ਲੋ।
ਮਸ਼ੀਨਾਂ ਦੇ ਉੱਪਰ ਡਾਊਟ ਹੈਗਾ।
ਬਸ ਬਸ।
ਤਾਂ ਇਸ ਵਕਤ ਤੁਸੀਂ ਤਸਵੀਰਾਂ ਦੇਖੋ, ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪ੍ਰਸ਼ਾਸਨ ਸਾਫ਼ ਤੌਰ ਤੇ ਇਹੀ ਜ਼ਿਕਰ ਕਰ ਰਿਹਾ ਹੈਗਾ ਕਿ ਤੁਹਾਨੂੰ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਇੱਥੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਇੱਥੇ ਖੜਾ ਹੋ ਕੇ ਇੱਕ ਵਾਰ ਤਸਵੀਰਾਂ ਦਿਖਾਵੇ। ਉਹ ਉੱਥੇ ਜਾਲੀਆਂ ਦੇ ਨੇੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ।